ਤੁਸੀਂ ਦੇਖ ਰਹੇ ਹੋ ਚੈਨਲ Eagle Eyes twenty four ਤੇ ਮੈਂ ਤੁਹਾਡਾ ਆਪਣਾ ਤਾਰੀ ਲੋਧੀਪੁਰੀਆ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਸਬਾ ਔੜ ਵਿਖੇ ਦੁਸਹਿਰਾ ਗਰਾਊਂਡ ਵਿੱਚ ਇੱਕ ਸੌ ਬਾਨਵਾਂ ਦੁਸਹਿਰਾ ਮੇਲਾ ਕਮੇਟੀ ਮੈਂਬਰਾਂ, ਗ੍ਰਾਮ ਪੰਚਾਇਤ ਦੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਨੇਪਰੇ ਚੜ੍ਹਿਆ। ਇਸ ਮੌਕੇ ਮੇਲੇ ਵਿੱਚ ਮੁੱਖ ਮਹਿਮਾਨ ਤੇ ਕਾਂਗਰਸ ਪਾਰਟੀ ਤੋਂ ਸਾਬਕਾ ਐਮਐਲਏ ਬੰਗਾ ਤਰਲੋਚਨ ਸੂੰਡ, ਸੁਖਦੀਪ ਸਿੰਘ ਸਰਕਾਰ ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਹਰਜੋਤ ਕੌਰ ਲੋਟੀਆ ਤੇ ਉਹਨਾਂ ਦੇ ਨਾਲ ਕੁਲਜੀਤ ਸਰਹਾਲ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਮੁੱਖ ਤੌਰ ਤੇ ਆਪਣੀ ਹਾਜ਼ਰੀ ਲਗਵਾਈ ਅਤੇ ਇਸ ਮੌਕੇ ਸਮੂਹ ਕਮੇਟੀ ਮੈਂਬਰਾਂ ਵੱਲੋਂ ਆਏ ਹੋਏ ਪਤਵੰਤਿਆਂ ਦਾ ਸਨਮਾਨ ਸਿਰਪਾਓ ਦੇ ਕੀਤਾ ਗਿਆ ਅਤੇ ਇਸ ਦੁਸਹਿਰੇ ਵਿੱਚ ਸ਼੍ਰੀ ਰਾਮਚੰਦਰ ਨਾਲ ਸੰਬੰਧਿਤ ਵੱਖ-ਵੱਖ ਝਾਕੀਆਂ ਦਾ ਆਯੋਜਨ ਵੀ ਕੀਤਾ ਗਿਆ ਅਤੇ ਆਖਰ ਵਿੱਚ ਮੇਘਨਾਥ ਅਤੇ ਰਾਵਣ ਦੇ ਪੁਤਲੇ ਵੀ ਫੂਕੇ ਗਏ।
ਹਾਂਜੀ, ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ ਜੀ। ਇੱਕ ਸੌ ਬਾਨਵੇਂ ਵਿਸ਼ਾਲ ਦੁਸਹਿਰਾ ਗ੍ਰਾਮ ਪੰਚਾਇਤ ਸਹਿਯੋਗ ਦੇ ਨਾਲ, ਬਾਬਾ ਧਰਮਗਰ ਭਜਨ ਮੰਡਲੀ ਦੇ ਸਹਿਯੋਗ ਦੇ ਨਾਲ, ਸਾਡੇ ਦੇਸ਼ ਵਿਦੇਸ਼ ਦੇ ਵਿੱਚ ਜਿੰਨੇ ਐਨ ਆਰ ਆਈ ਵੀਰ ਬੈਠੇ ਐ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਬੜਾ ਧੂਮ-ਧਾਮ ਨਾਲ ਅੱਜ ਮਨਾਇਆ।
ਇਸ ਮੌਕੇ ਪ੍ਰਧਾਨ ਕਮਲਜੀਤ ਰਾਣਾ, ਸੈਕਟਰੀ ਵਿਪਨ ਭਨੋਟ, ਚੇਅਰਮੈਨ ਜੀਵਨ ਕੁਮਾਰ ਬਿੱਟੂ, ਉਪ ਪ੍ਰਧਾਨ ਦਵਿੰਦਰ ਬਿੰਦਾ, ਕੈਸ਼ੀਅਰ ਅਮਿਤ ਦੁੱਗਲ, ਸ਼ਿਵ ਕੁਮਾਰ ਬਿੱਟਾ, ਜਨਰਲ ਸਕੱਤਰ ਰਜੀਵ ਪਠਾਨੀਆ, ਸਰਪੰਚ ਕਮਲਜੀਤ ਦੁੱਗਲ, ਸ਼ਿਵ ਕੁਮਾਰ ਦੁੱਗਲ, ਸ਼ਸ਼ੀਕਾਂਤ ਸ਼ਰਮਾ, ਵਿਸ਼ੂ ਸ਼ਰਮਾ, ਜਸਵੰਤ ਕੁਮਾਰ ਸੋਨੂ ਲੰਬੜਦਾਰ ਔੜ, ਲਖਵੀਰ ਰਾਮ ਪੰਚ ਕਾਲਾ ਠੇਕੇਦਾਰ ਅਤੇ ਇਸ ਤੋਂ ਇਲਾਵਾ ਪਰਮਿੰਦਰ ਸਿੰਘ ਮੈਨੇਜਰ ਪੀਐਨਬੀ ਬ੍ਰਾਂਚ ਔੜ ਤੋਂ ਇਲਾਵਾ ਹੋਰ ਇਲਾਕਾ ਨਿਵਾਸੀ ਵੀ ਹਾਜ਼ਰ ਸਨ।
ਅਸੀਂ ਸ਼ਿੰਜੀ ਜੀ ਤੁਹਾਡਾ ਵੀ ਧੰਨਵਾਦ ਕਰਦੇ ਹਾਂ, ਤੁਹਾਡਾ ਤਾਰੀ ਲੋਧੀਪੁਰੀ ਜੀ ਦਾ ਵੀ, ਜਿਹੜੇ ਸਾਡੇ ਪ੍ਰੋਗਰਾਮ ਦੀ ਕਵਰੇਜ ਕਰਦੇ ਆ। ਬਾਈ ਤਰੀਕ ਤੋਂ ਤੁਸੀਂ ਸਾਡੇ ਨਾਲ ਲਗਾਤਾਰ ਜੁੜੇ ਹੋ। ਅਸੀਂ ਇਹਦਾ ਵੀ ਸਾਡੇ ਪ੍ਰਧਾਨ ਜੀ ਵੱਲੋਂ, ਸਾਡੇ ਚੇਅਰਮੈਨ ਜੀਵਨ ਕੁਮਾਰ ਜੀ ਬਿੱਟੂ, ਪ੍ਰਧਾਨ ਸ਼੍ਰੀ Kamaljit ਜੀ ਰਾਣਾ ਅਤੇ ਉਪ ਪ੍ਰਧਾਨ ਦਵਿੰਦਰ ਕੁਮਾਰ ਜੀ ਬਿੰਦਾ,
ਤੁਸੀਂ ਦੇਖ ਹੀ ਰਹੇ ਹੋ ਚੈਨਲ Eagle Eyes ਚੌਵੀ ਅਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ।
ਮੈਂ ਤੁਹਾਡੇ ਦਰਮਿਆਨ ਬਹੁਤ ਜ਼ਿਆਦਾ ਲੰਬਾ ਸਮਾਂ ਨਹੀਂ ਲੈਣਾ, ਕਿਉਂਕਿ ਤੁਸੀਂ ਸਾਰੇ
ਸਰਪੰਚ ਗ੍ਰਾਮ ਪੰਚਾਇਤ ਔੜ ਕਮਲਜੀਤ ਜੀ ਦੁੱਗਲ ਅਤੇ ਵਿਪਨ ਭਨੋਟ ਸੈਕਟਰੀ ਅਤੇ ਜਿੰਨੇ ਵੀ ਸਮੂਹ ਕਮੇਟੀ ਵੱਲੋਂ ਅਸੀਂ ਸਾਰਿਆਂ ਵੀਰਾਂ ਦਾ ਦੇਸ਼ ਵਿਦੇਸ਼ ਵਿੱਚ ਬੈਠੇ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ, ਅਸੀਂ ਕਲਾਕਾਰਾਂ ਦਾ, ਬਾਬਾ ਧਰਮਗਰ ਭਜਨ ਮੰਡਲੀ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਇਹ ਸਾਰਾ ਮਨਮੋਹਕ ਝਾਕੀਆਂ ਜੋ ਤੁਸੀਂ ਬਾਈ ਤਰੀਕ ਤੋਂ ਲਗਾਤਾਰ ਦੇਖਦੇ ਹੋ, ਉਹਨਾਂ ਦੀ ਕਵਰੇਜ ਕੀਤੀ ਹੈ।
ਦੁਸਹਿਰੇ ਨੂੰ ਸੈਲੀਬ੍ਰੇਟ ਕਰਨ ਲਈ ਬੈਠੇ ਹੋ, ਭਗਵਾਨ ਰਾਮ ਦਾ ਆਸ਼ੀਰਵਾਦ ਲੈਣ ਲਈ ਬੈਠੇ ਹੋ। ਸੋ ਹੁਕਮ ਹੋਇਆ ਮੈਂ ਇਸ ਕਮੇਟੀ ਦੇ ਪ੍ਰਧਾਨ ਕਮਲਜੀਤ ਰਾਣਾ ਜੀ।
ਉਹਨਾਂ ਦੇ ਵਿੱਚ ਸਾਡੇ ਪ੍ਰਧਾਨ ਸ਼੍ਰੀ ਆਪਣੇ ਜੀਵਨ ਕੁਮਾਰ ਜੀ ਬਿੱਟੂ ਐਕਸ ਸਰਪੰਚ, ਉਸ ਤੋਂ ਬਾਅਦ ਇਹ ਲਗਾਤਾਰ ਚੇਅਰਮੈਨ ਤਕਰੀਬਨ ਪੰਦਰਾਂ ਸੋਲਾਂ ਸਾਲ ਇਹਨਾਂ ਨੂੰ ਚੇਅਰਮੈਨ ਦੇ ਤੌਰ ਤੇ ਪਦ ਕੀਤਾ ਤੇ ਐਕਸ ਸਰਪੰਚ ਵੀ ਰਹੇ ਆ ਤੇ ਮੌਜੂਦਾ ਪ੍ਰਧਾਨ ਵੀ ਆ ਬਾਬਾ ਧਰਮਗਰ ਪ੍ਰਬੰਧਕ ਕਮੇਟੀ ਵੱਲੋਂ। ਉਸ ਤੋਂ ਬਾਅਦ ਸਾਡੇ ਜਿਹੜੇ ਮੇਨ ਰੋਲ ਸਿੰਜੀ ਜੀ ਤਾਰੀ ਜੀ ਆਂਦਾ ਆ, ਜਿਹੜੇ ਪਰਦੇ ਪਿੱਛੇ ਰਹਿ ਕੇ ਵੀ ਜਿਹੜੇ ਕਲਾਕਾਰ ਕਦੀ ਉਹਨਾਂ ਨੇ ਇਹ ਪਰਵਾਹ ਨਹੀਂ ਕੀਤੀ ਕਿ ਸਾਨੂੰ ਦੁਸਹਿਰਾ ਦੇਖਣਾ ਆ, ਇੱਕ ਪਰਦੇ ਪਿੱਛੇ ਰਹਿ ਕੇ ਇੱਕ ਗੁਪਤ ਸੇਵਾ ਆ, ਜਿਹੜੀ ਗੁਪਤ ਸੇਵਾ ਉਹ ਕਰ ਰਹੇ ਨੇ। ਉਹਨਾਂ ਵਿੱਚ ਸ਼੍ਰੀ ਰਜੀਵ ਪਠਾਨੀਆ ਜੀ ਝਾਕੀ ਦੇ ਇੰਚਾਰਜ ਹੈ, ਬਹੁਤ ਵਧੀਆ ਕਲਾਕਾਰ ਹੈ। ਉਹਨਾਂ ਦੇ ਨਾਲ ਸ਼ਿਵ ਕੁਮਾਰ ਜੀ ਬਿੱਟਾ, ਅਮਰ ਦੁੱਗਲ ਜੀ ਨੌਜਵਾਨ ਕੈਸ਼ੀਅਰ, ਸ਼ਿਵ ਕੁਮਾਰ ਬਿੱਟਾ ਤੋਂ ਹਨੀ ਜੋਸ਼ੀ ਜੀ, ਸੰਜੀਵ ਰਾਣਾ ਜੀ, ਵਿਸ਼ੂ ਸ਼ਰਮਾ ਜੀ, ਸ਼ਿਵਮ ਭਨੋਟ, ਗਣੇਸ਼ ਕੁਮਾਰ ਜੀ, ਮੋਹਿਤ ਸ਼ਰਮਾ ਜੀ ਤੇ ਜਿੰਨੇ ਵੀ ਸਾਡੇ ਕਲਾਕਾਰਾਂ ਨੇ ਦਿਨ ਰਾਤ ਮਿਹਨਤ ਕਰਕੇ ਇਹ ਪ੍ਰੋਗਰਾਮ ਨੂੰ ਨੇਪਰੇ ਚਾੜਿਆ। ਅਸੀਂ ਸਮੂਹ ਕਮੇਟੀ ਵੱਲੋਂ, ਸਮੂਹ ਨਗਰ ਨਿਵਾਸੀ ਵੱਲੋਂ, ਗ੍ਰਾਮ ਪੰਚਾਇਤ ਵੱਲੋਂ ਜਿੰਨੇ ਸਾਡੇ ਇੱਥੇ ਵੀਰ ਆਏ ਆ, ਅਸੀਂ ਸਾਰਿਆਂ ਦਾ ਤਨ ਮਨ ਧਨ ਦੇ ਨਾਲ ਸੇਵਾ ਕਰਦੇ ਆ। ਅਸੀਂ ਸਪੈਸ਼ਲੀ ਧੰਨਵਾਦ ਕਰਦੇ ਹਾਂ ਸਾਡੇ ਲਖਵੀਰ ਰਾਮ ਜੀ ਕਾਲਾ ਠੇਕੇਦਾਰ ਜੀ, ਜਿਹੜੇ ਦਿਨ ਰਾਤ ਪ੍ਰਭੂ ਰਾਮ ਜੀ ਦੀ ਸੇਵਾ ਵਿੱਚ ਤਤਪਰ ਰਹਿੰਦੇ ਆ। ਸਾਡੇ ਮੀਡੀਆ ਰਾਹੀਂ ਵੀ ਅਸੀਂ ਕਈ ਸਾਲਾਂ ਤੋਂ ਤੁਸੀਂ ਸਾਡੇ ਨਾਲ ਜੁੜੇ ਹੋ। ਪ੍ਰਭੂ ਰਾਮ ਜੀ ਤੁਹਾਡੇ ਪਰਿਵਾਰ ਨੂੰ ਹਰ ਖੁਸ਼ੀਆਂ ਪ੍ਰਦਾਨ ਕਰਨ। ਅਸੀਂ ਤਾਂ ਇਸ ਗਰਾਊਂਡ ਦੇ ਵਿੱਚ ਇਹੀ ਬੇਨਤੀ ਕਰ ਸਕਦੇ ਹਾਂ। ਬਾਕੀ ਜੈ ਸ਼੍ਰੀ ਰਾਮ।